ਓ ਹਾਂਜੀ ਬਾਈ, ਓ ਸਤਿ ਸ਼੍ਰੀ ਅਕਾਲ ਬਾਈ ਮਿੱਤਰੋ। ਓ ਉੱਧਰ ਬਾਈ ਕਹਿੰਦੇ ਪਿੰਡ ਜਗਜੀਤਪੁਰ ਦੀ ਧਰਤੀ ਤੇ ਓ ਬਾਈ ਕਹਿੰਦੇ ਭੂਰਾ ਪਹੁੰਚਿਆ ਮੱਖਣਗੜੀਆ। ਓ ਬਾਈ ਦਾ ਕਹਿੰਦੇ ਓ ਬਾਈ ਵੱਡਾ ਨਾਮ ਆ ਬਾਈ ਮੇਲਿਆਂ ਦੇ ਵਿੱਚ। ਓ ਉੱਧਰ ਕਹਿੰਦੇ ਬਾਈ, ਓ ਕਹਿੰਦੇ ਬੱਕਰੇ ਤੇ ਬੱਕਰੀਆਂ ਓ ਨਸਲ ਦੀਆਂ ਲੈ ਕੇ ਆਂਦਾ। ਓ ਬਾਈ ਵਰਗਾ ਕਹਿੰਦੇ ਚੋਬਰ ਨਹੀਂ ਜੰਮਿਆ ਕੋਈ। ਓ ਕਹਿੰਦੇ ਬਾਈ ਦੇ ਬੱਕਰਿਆਂ ਦਾ ਸਾਈਜ਼ ਚੈੱਕ ਕਰੋ ਬਾਈ। ਉੱਧਰ ਬਾਈ ਕਹਿੰਦੇ ਕੰਨ 1.5-1.5 ਫੁੱਟ, ਓ 7-7 ਇੰਚੀ ਚੌੜੇ ਆ ਬਾਈ। ਉੱਧਰ ਕਹਿੰਦੇ ਬਾਈ ਨੱਕ ਚੈੱਕ ਕਰੋ ਬਾਈ, ਬੱਕਰੇ ਤੇ ਬੱਕਰੀਆਂ ਦੀਆਂ ਲੈਂਥਾਂ। ਉੱਧਰ ਬਾਈ ਕਹਿੰਦੇ ਵੇਲਾਂ ਵੀ ਬਾਈ ਕਹਿੰਦੇ ਬਹੁਤ ਬਹੁਤ ਲੰਮੀਆਂ ਆ। ਓ ਬਾਈ ਦਾ ਕਹਿੰਦੇ ਬੜਾ ਵੱਡਾ ਨਾਮ ਆ ਬਾਈ, ਭੂਰਾ, ਭੂਰਾ, ਭੂਰਾ ਮੱਖਣਗੜੀਆ ਬਾਈ। ਇਹ ਬਾਈ ਬੱਕਰੇ ਤੇ ਬੱਕਰੀਆਂ ਦਾ ਉੱਧਰ ਬਾਈ ਕਹਿੰਦੇ ਸ਼ੌਕ ਰੱਖਦਾ ਆ। ਉਹ ਕਹਿੰਦੇ ਬਾਈ ਹਰ ਐਤਵਾਰ ਜਗਜੀਤਪੁਰ ਦੀ ਧਰਤੀ ਤੇ ਉਹ ਬਾਈ ਬੱਕਰੇ ਤੇ ਬੱਕਰੀਆਂ ਲੈ ਕੇ ਪੁੱਜਦਾ ਆ। ਉਹ ਬਾਈ ਦਾ ਬੜਾ ਬੜਾ ਵੱਡਾ ਧੰਨਵਾਦ, ਧੰਨਵਾਦ, ਧੰਨਵਾਦ ਆ ਬਾਈ। ਉਹ ਬਾਈ ਦਾ ਨੰਬਰ ਨੋਟ ਕਰ ਲਿਓ ਬਾਈ, ਉਹ 88725 ਤੇ 45878। ਬਾਈ ਫਿਰ ਨੋਟ ਕਰਿਓ ਬਾਈ ਦਾ ਫੋਨ ਨੰਬਰ, ਉਹ 88725 ਤੇ 45878। ਉਹ ਬਾਈ ਭੂਰਾ, ਭੂਰਾ, ਉਹ ਬਾਈ ਭੂਰਾ ਮੱਖਣਗੜੀਆ ਕਹਿੰਦੇ ਨੇ ਇਹਨੂੰ। ਧੰਨਵਾਦ ਬਾਈ ਸਾਰਿਆਂ ਦਾ।